ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ TeraY Travels ਤੇ। ਅੱਜ ਮੈਂ ਲੈ ਕੇ ਆਇਆ ਇੱਕ ਹੋਰ ਛੋਟੀ ਜਿਹੀ ਸਟੋਰੀ ਤੁਹਾਡੇ ਲਈ, ਜਿਸ ਵਿੱਚ ਯੂਕੇPolice ਨੇ ਇੱਕ ਇਨੋਸੈਂਟ ਮੈਨੇਜਰ ਨੂੰ ਸਿਰਫ ਇਲਜ਼ਾਮ ਦੇ ਸਿਰ ਤੇ ਚੁੱਕ ਲਿਆ ਅਤੇ ਅਰੈਸਟ ਕਰਕੇ ਲੈ ਗਈ। ਇਹ RealStory ਹੈ ਯੂਕੇ ਦੀ। ਫਤਿਹ ਹਰ ਰੋਜ਼ ਦੀ ਤਰ੍ਹਾਂ ਆਪਣੀ ਮੈਨੇਜਰ ਦੀ ਜੌਬ ਤੇ ਰਿਸੈਪਸ਼ਨ ਤੇ ਬੈਠਾ ਬੁਕਿੰਗਸ ਬਣਾ ਰਿਹਾ ਸੀ। ਪੁਲਿਸ ਹੋਟਲ ਦਾ ਡੋਰ ਨੌਕ ਕਰਦੀ ਆ, ਆ ਕੇ ਪੁੱਛਦੀ ਆ ਵੀ ਹੋਟਲ ਦਾ ਮੈਨੇਜਰ ਕੌਣ ਹੈ। ਉਹ ਕਹਿੰਦਾ ਵੀ ਹੋਟਲ ਦਾ ਮੈਨੇਜਰ ਤਾਂ ਮੈਂ ਆ, ਪਰ ਅਸਲ ਵਿੱਚ ਹੋਇਆ ਕੀ ਹੈ? ਪੁਲਿਸ ਕਹਿੰਦੀ ਹੈ ਵੀ ਤੁਹਾਡੇ ਤੇ ਇੱਕ ਗੈਸਟ ਨੇ ਇਲਜ਼ਾਮ ਲਗਾਇਆ ਵੀ ਤੁਸੀਂ ਉਸ ਨੂੰ ਸੈਕਸੁਅਲੀ ਅਸੌਲਟ ਕੀਤਾ ਹੈ। ਜਿਉਂ ਹੀ ਮੈਨੇਜਰ ਨੇ ਇਹ ਗੱਲ ਸੁਣੀ ਤਾਂ ਉਸ ਦੇ ਹੋਸ਼ ਉੱਡ ਗਏ ਅਤੇ ਡਰ ਵੀ ਗਿਆ। ਇਹ ਅਕਸਰ ਹੀ ਹੁੰਦਾ ਹੈ, ਡਰਨਾ ਮਨੁੱਖ ਦੇ ਸੁਭਾਅ ਦੇ ਵਿੱਚ ਹੀ ਹੈ, ਖਾਸ ਕਰ ਉਸ ਸਮੇਂ ਜਦੋਂ ਗੱਲ ਤੁਹਾਡੇ ਕਰੈਕਟਰ ਤੇ ਆਉਂਦੀ ਹੈ। ਮੈਨੇਜਰ ਨੇ ਕਿਹਾ ਵੀ ਇਹ ਫਾਲਸ ਐਲੀਗੇਸ਼ਨ ਆ, ਮਤਲਬ ਕਿ ਝੂਠਾ ਇਲਜ਼ਾਮ ਆ, ਉਹ ਕੁੜੀ ਝੂਠ ਬੋਲ ਰਹੀ ਆ। ਉਹ ਕਹਿੰਦੇ ਵੀ ਸਾਨੂੰ ਇਸ ਬਾਰੇ ਨਹੀਂ ਪਤਾ। ਉਹ ਮੈਨੇਜਰ ਆਪਣੇ ਹੀ ਹੋਟਲ ਵਿੱਚ ਜੌਬ ਵੀ ਕਰਦਾ ਸੀ ਅਤੇ ਉਸ ਨੂੰ ਫ੍ਰੀ ਅਕਾਮੋਡੇਸ਼ਨ ਵੀ ਮਿਲੀ ਹੋਈ ਸੀ। ਮੈਨੇਜਰ ਨੇ ਕਿਹਾ ਵੀ ਮੈਨੂੰ ਮੇਰੇ ਏਰੀਆ ਮੈਨੇਜਰ ਨਾਲ ਗੱਲ ਕਰ ਲੈਣ ਦਿਓ, ਜੋ ਕਿ ਉਹ ਵੀ ਉੱਥੇ ਹੀ ਹੋਟਲ ਵਿੱਚ ਰਹਿੰਦਾ ਸੀ। ਏਰੀਆ ਮੈਨੇਜਰ ਨੇ ਦੱਸਿਆ ਵੀ ਸਾਡੇ ਕੋਲ ਸਾਰੇ ਪ੍ਰੂਫ ਨੇ, ਇੱਦਾਂ ਹੋ ਹੀ ਨਹੀਂ ਸਕਦਾ। ਮੈਨੇਜਰ ਨੇ ਕਿਹਾ ਵੀ ਮੈਂ ਤਾਂ ਉਸ ਦੇ ਰੂਮ ਤੱਕ ਗਿਆ ਵੀ ਨਹੀਂ, ਪਰ ਪੁਲਿਸ ਨੇ ਉਸ ਦੀ ਇੱਕ ਵੀ ਨਹੀਂ ਮੰਨੀ। ਇੱਥੋਂ ਤੱਕ ਕਿ ਉਸ ਨੂੰ ਪੂਰੇ ਕੱਪੜੇ ਵੀ ਪਾਉਣ ਨਹੀਂ ਦਿੱਤੇ, ਕਿਉਂਕਿ ਬਾਹਰ ਤਾਂ ਠੰਡ ਪੈ ਰਹੀ ਸੀ, ਪਰ ਹੋਟਲ ਵਿੱਚ ਹੀਟਰ ਲੱਗੇ ਹੋਏ ਸੀ ਅਤੇ ਉਸ ਨੂੰ ਅਰੈਸਟ ਕਰਕੇ ਪੁਲਿਸ ਸਟੇਸ਼ਨ ਲੈ ਗਏ। ਹਾਲਾਂਕਿ ਪੁਲਿਸ ਵਾਲੇ ਅਕਸਰ ਹੋਟਲ ਆਉਂਦੇ ਰਹਿੰਦੇ ਸਨ, ਇਸ ਲਈ ਉਹ ਉਸ ਮੈਨੇਜਰ ਨੂੰ ਜਾਣਦੇ ਸਨ, ਪਰ ਫਿਰ ਵੀ ਉਹਨਾਂ ਨੇ ਉਸ ਨੂੰ ਅਰੈਸਟ ਕਰ ਲਿਆ। ਤੁਹਾਨੂੰ ਲੱਗਦਾ ਹੋਵੇਗਾ ਕਿ ਪੁਲਿਸ ਧੱਕਾ ਕਰਦੀ ਹੋਣੀ ਆ ਜਾਂ ਰੇਸਿਜ਼ਮ ਕਰਦੀ ਹੋਣੀ ਆ। ਇਹ ਗੱਲ ਕਾਫੀ ਹੱਦ ਤੱਕ ਸਹੀ ਹੈ ਵੀ ਦੇਸੀਆਂ ਨਾਲ ਪੁਲਿਸ ਵਾਲੇ ਕਈ ਵਾਰ ਧੱਕਾ ਕਰ ਜਾਂਦੇ ਨੇ, ਪਰ ਅਸਲ ਵਿੱਚ ਉਹਨਾਂ ਨੂੰ ਆਪਣੀ ਡਿਊਟੀ ਕਰਨੀ ਪੈਂਦੀ ਹੈ। ਕਿਉਂਕਿ ਇੱਕ ਵਾਰ ਕੀ ਹੋਇਆ, ਮੇਰੇ ਹੋਟਲ ਵਿੱਚ ਇੱਕ ਟਰਾਂਸਜੈਂਡਰ ਨੇ, ਮਤਲਬ ਕਿ ਉਹ ਮੁੰਡਾ ਸੀ, ਜਿਵੇਂ ਕਿ ਪੰਜਾਬ ਵਿੱਚ ਛੇਵਾਂ ਦਰਿਆ ਤੁਹਾਨੂੰ ਪਤਾ ਹੀ ਹੈ ਕਿ ਮੈਡ ਸੰਧੂ ਵਰਗਿਆਂ ਦਾ ਚੱਲਦਾ ਹੈ, ਇਸੇ ਤਰ੍ਹਾਂ ਫੋਰਨ ਕੰਟਰੀਜ਼ ਵਿੱਚ ਇਹ ਕੰਮ ਜ਼ਿਆਦਾ ਚੱਲਦਾ ਹੈ। ਉਸ ਟਰਾਂਸਜੈਂਡਰ ਨੇ ਮੈਨੂੰ ਦੱਸਿਆ ਵੀ ਦੂਜੇ ਮੁੰਡੇ ਨੇ ਉਸ ਨਾਲ ਧੱਕਾ ਕੀਤਾ, ਮਤਲਬ ਕਿ ਸੈਕਸੁਅਲੀ ਅਸੌਲਟ ਕੀਤਾ। ਮੈਨੂੰ ਪਤਾ ਸੀ ਵੀ ਦੂਜਾ ਮੁੰਡਾ ਸਹੀ ਹੈ, ਇਹ ਹੀ ਝੂਠ ਬੋਲ ਰਿਹਾ। ਹਾਲਾਂਕਿ ਦੋਵੇਂ ਇੱਕ ਦੂਜੇ ਨਾਲ ਇਕੱਠੇ ਆਉਂਦੇ ਜਾਂਦੇ, ਖਾਂਦੇ ਪੀਂਦੇ, ਲੱਗਦਾ ਹੀ ਨਹੀਂ ਸੀ ਵੀ ਇੱਦਾਂ ਹੋਇਆ ਹੋਵੇਗਾ। ਫਿਰ ਮੈਂ ਉਸ ਨੂੰ ਕਿਹਾ ਵੀ ਜਾਂ ਤਾਂ ਤੂੰ ਪੁਲਿਸ ਨਾਲ ਗੱਲ ਕਰ ਲੈ ਜਾਂ ਮੈਨੂੰ ਕਰ ਲੈਣ ਦੇ, ਇਹ ਤੇਰੇ ਤੇ ਆ। ਉਸਨੇ ਕਿਹਾ ਵੀ ਉਹ ਖੁਦ ਹੀ ਪੁਲਿਸ ਨਾਲ ਗੱਲ ਕਰ ਲਵੇਗਾ ਤੇ ਸਭ ਕੁਝ ਦੱਸ ਦੇਵੇਗਾ। ਇਹ ਦੋਵੇਂ ਮੁੰਡੇ ਅਸਲ ਵਿੱਚ ਬ੍ਰਿਟਿਸ਼ ਬੋਰਨ ਸੀ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪੁਲਿਸ ਨੇ ਆਪਣਾ ਕੰਮ ਕਰਨਾ ਹੁੰਦਾ ਹੈ। ਪੁਲਿਸ ਆਈ, ਉਹਨਾਂ ਨੇ ਦੂਜੇ ਮੁੰਡੇ ਨਾਲ ਗੱਲਬਾਤ ਕੀਤੀ ਅਤੇ ਉਸ ਨੂੰ ਅਰੈਸਟ ਕਰਕੇ ਲੈ ਗਈ। ਫਿਰ ਉਸ ਟਰਾਂਸਜੈਂਡਰ ਦਾ ਰੂਮ ਦੋ ਦਿਨ ਤੱਕ ਇਨਵੈਸਟੀਗੇਸ਼ਨ ਲਈ ਬੰਦ ਰੱਖਿਆ। ਜਿਸ ਮੁੰਡੇ ਨੂੰ ਅਰੈਸਟ ਕੀਤਾ ਸੀ ਉਸ ਨੂੰ ਦੋ ਦਿਨ ਬਾਅਦ ਬੇਲ ਮਿਲ ਗਈ। ਜੋ ਵੀ ਸੀ, ਕੇਸ ਕਾਫੀ ਦਿਨ ਚੱਲਿਆ ਅਤੇ ਕੋਈ ਵੀ ਐਵੀਡੈਂਸ ਨਹੀਂ ਮਿਲਿਆ ਅਤੇ ਕੇਸ ਡਿਸਮਿਸ ਹੋ ਗਿਆ। ਸੋ ਪੁਲਿਸ ਦਾ ਕੰਮ ਹੁੰਦਾ ਹੈ ਆਪਣੀ ਡਿਊਟੀ ਕਰਨਾ, ਹੋਰ ਕੁਝ ਨਹੀਂ। ਹੁਣ ਵਾਪਸ ਆਉਂਦੇ ਹਾਂ ਆਪਾਂ ਉਸ ਮੈਨੇਜਰ ਦੀ ਸਟੋਰੀ ਤੇ ਵੀ ਅਸਲ ਵਿੱਚ ਹੋਇਆ ਕੀ ਸੀ। ਅਸਲ ਵਿੱਚ ਉਸ ਹੋਟਲ ਮੈਨੇਜਰ ਨੇ ਉਸ ਬ੍ਰਿਟਿਸ਼ ਕੁੜੀ ਨੂੰ ਦੋ ਵਾਰ ਆਪਣੇ ਹੋਟਲ ਵਿੱਚੋਂ ਇਵਿਕਟ ਕਰ ਦਿੱਤਾ ਸੀ, ਮਤਲਬ ਕਿ ਕੱਢ ਦਿੱਤਾ ਸੀ। ਉਹ ਕੁੜੀ ਨਾਰਮਲ ਗੈਸਟ ਜਾਂ ਕਸਟਮਰ ਨਹੀਂ ਸੀ। ਯੂਕੇ ਵਿੱਚ ਜਿਹੜੇ ਲੋਕੀ ਹੋਮਲੈਸ ਹੁੰਦੇ ਨੇ ਜਾਂ ਜਿਨ੍ਹਾਂ ਦਾ ਘਰ ਵਿੱਚ ਕੋਈ ਲੜਾਈ ਝਗੜਾ ਹੁੰਦਾ ਹੈ ਜਾਂ ਜਿਹੜੇ ਕ੍ਰਿਮੀਨਲ ਬੈਕਗਰਾਉਂਡ ਦੇ ਹੁੰਦੇ ਨੇ ਜਾਂ ਜਿਹੜੇ ਅਸਾਈਲਮ ਸੀਕਰ ਜਾਂ ਰਿਫਿਊਜੀ ਹੁੰਦੇ ਨੇ, ਉਹਨਾਂ ਨੂੰ ਸਿਟੀ ਕੌਂਸਲ ਹੋਟਲ ਦੇ ਵਿੱਚ ਰਹਿਣ ਦੇ ਲਈ ਅਕਾਮੋਡੇਸ਼ਨ ਦਿੰਦੀ ਆ। ਉਹ ਬ੍ਰਿਟਿਸ਼ ਕੁੜੀ ਵੀ ਹੋਮਲੈਸ ਸੀ। ਉਹ ਕੁੜੀ ਹੋਟਲ ਦੇ ਰੂਲ ਬਾਰ-ਬਾਰ ਤੋੜ ਰਹੀ ਸੀ ਅਤੇ ਕਈ ਵਾਰ ਉਸਨੇ ਆਪਣੇ ਆਪ ਦੀ ਜਾਨ ਲੈਣ ਦੀ ਕੋਸ਼ਿਸ਼ ਵੀ ਕੀਤੀ ਸੀ। ਉਹ ਮੈਨੇਜਰ ਆਪਣੇ ਹੋਟਲ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਚਾਹੁੰਦਾ ਸੀ, ਇਸ ਲਈ ਉਸਨੇ ਉਸ ਕੁੜੀ ਨੂੰ ਦੋ ਵਾਰ ਆਪਣੇ ਹੋਟਲ ਵਿੱਚੋਂ ਕੱਢ ਦਿੱਤਾ ਸੀ। ਪਰ ਤੀਜੀ ਵਾਰ ਕੌਂਸਲ ਨੇ ਫਿਰ ਪੋਲਾਈਟ ਰਿਕੁਐਸਟ ਕਰਕੇ ਉਸ ਨੂੰ ਹੋਟਲ ਵਿੱਚ ਰੱਖਣ ਲਈ ਕਿਹਾ, ਪਰ ਇਸ ਵਾਰ ਈਮੇਲ ਦਾ ਰਿਪਲਾਈ ਏਰੀਆ ਮੈਨੇਜਰ ਨੇ ਕੀਤਾ, ਹੋਟਲ ਮੈਨੇਜਰ ਨੇ ਨਹੀਂ, ਕਿਉਂਕਿ ਉਹ ਛੁੱਟੀ ਤੇ ਸੀ। ਏਰੀਆ ਮੈਨੇਜਰ ਨੂੰ ਸਿਚੁਏਸ਼ਨ ਦਾ ਪਤਾ ਨਹੀਂ ਸੀ। ਉਸਨੇ ਹੋਟਲ ਮੈਨੇਜਰ ਨੂੰ ਫੋਨ ਕਰਕੇ ਦੱਸਿਆ ਵੀ ਇਸ ਕੁੜੀ ਨੂੰ ਇੱਥੇ ਰਹਿਣ ਦੇ। ਹਾਲਾਂਕਿ ਹੋਟਲ ਮੈਨੇਜਰ ਇਸ ਤੇ ਗੁੱਸੇ ਵੀ ਹੋਇਆ, ਪਰ ਏਰੀਆ ਮੈਨੇਜਰ ਨੇ ਕਿਹਾ ਵੀ ਕੋਈ ਨਹੀਂ, ਰੱਖ ਲੈ, ਨਹੀਂ ਤਾਂ ਆਪਣੇ ਬਿਜ਼ਨਸ ਤੇ ਅਸਰ ਪਵੇਗਾ। ਉਹੀ ਹੋਇਆ ਜਿਸ ਦਾ ਹੋਟਲ ਮੈਨੇਜਰ ਨੂੰ ਡਰ ਸੀ। ਦੂਜੇ ਦਿਨ ਜਿਉਂ ਹੀ ਕੁੜੀ ਨੇ ਹੋਟਲ ਵਿੱਚ ਰਹਿਣਾ ਸ਼ੁਰੂ ਕੀਤਾ, ਉਸਨੇ ਫਿਰ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਇੱਥੋਂ ਤੱਕ ਕਿ ਉਹ ਟਿਕਟੋਕ ਤੇ ਲਾਈਵ ਹੋ ਗਈ। ਉਸਨੇ ਹੋਟਲ ਦਾ ਐਡਰੈਸ ਵੀ ਦੱਸਿਆ। ਫਿਰ ਕੀ ਸੀ, ਜਿਨ੍ਹਾਂ ਜਿਨ੍ਹਾਂ ਨੇ ਉਸ ਦੀ ਵੀਡੀਓ ਦੇਖੀ, ਉਹਨਾਂ ਨੇ ਹੋਟਲ ਨੂੰ ਕਾਲ ਤੇ ਕਾਲ ਕਰਨਾ ਸ਼ੁਰੂ ਕਰ ਦਿੱਤਾ ਅਤੇ ਕਾਫੀ ਪੁਲਿਸ ਵੀ ਉੱਥੇ ਆ ਗਈ ਸੀ। ਉਸ ਬੇਵਕੂਫ ਕੁੜੀ ਨੇ ਉਸ ਵਿਚਾਰੇ ਹੋਟਲ ਮੈਨੇਜਰ ਤੇ ਝੂਠਾ ਐਲੀਗੇਸ਼ਨ ਲਗਾ ਦਿੱਤਾ ਵੀ ਅੱਜ ਤੋਂ ਦਸ ਦਿਨ ਪਹਿਲਾਂ ਉਸ ਹੋਟਲ ਮੈਨੇਜਰ ਨੇ ਉਸ ਦੇ ਰੂਮ ਵਿੱਚ ਆ ਕੇ ਉਸ ਨਾਲ ਸੈਕਸੁਅਲੀ ਅਸੌਲਟ ਕੀਤਾ ਸੀ, ਜਿਸ ਕਰਕੇ ਉਹ ਸਦਮੇ ਵਿੱਚ ਹੈ, ਤਾਂ ਹੀ ਉਹ ਆਤਮ ਹੱਤਿਆ ਕਰਨਾ ਚਾਹੁੰਦੀ ਹੈ। ਤਾਂ ਹੀ ਪੁਲਿਸ ਉੱਥੇ ਆਈ ਅਤੇ ਉਹਨਾਂ ਨੇ ਉਸ ਵਿਚਾਰੇ ਹੋਟਲ ਮੈਨੇਜਰ ਨੂੰ ਅਰੈਸਟ ਕਰ ਲਿਆ, ਜਦ ਕਿ ਉਹਦੀ ਵਾਈਫ ਅਤੇ ਅੱਠ ਮਹੀਨਿਆਂ ਦਾ ਬੱਚਾ ਆਪਣੇ ਰੂਮ ਵਿੱਚ ਸੋ ਰਹੇ ਸਨ। ਉਹਨਾਂ ਨੂੰ ਕੁਝ ਵੀ ਨਹੀਂ ਪਤਾ ਸੀ। ਜਦੋਂ ਪੁਲਿਸ ਉਸ ਨੂੰ ਅਰੈਸਟ ਕਰਕੇ ਲੈ ਗਈ, ਫਿਰ ਏਰੀਆ ਮੈਨੇਜਰ ਨੇ ਉਸ ਦੀ ਵਾਈਫ ਨੂੰ ਦੱਸਿਆ ਵੀ ਇਹ ਹੋ ਗਿਆ ਹੈ। ਫਿਰ ਪੁਲਿਸ ਨੇ ਉਸ ਨੂੰ ਬਿਨਾਂ ਕਿਸੇ ਜੁਰਮ ਤੋਂ ਜੇਲ੍ਹ ਵਿੱਚ ਅੱਠ ਘੰਟਿਆਂ ਲਈ ਰੱਖਿਆ। ਉਸ ਨੂੰ ਇੱਕ ਇੰਡੀਅਨ ਸੋਲਿਸਿਟਰ ਵੀ ਦਿੱਤਾ ਗਿਆ ਸੀ। ਉਸਨੇ ਕਿਹਾ ਵੀ ਇਹ ਦੇਖਣ ਨੂੰ ਹੀ ਗੋਰੇ ਨੇ, ਇਹਨਾਂ ਨੇ ਕਦੋਂ ਕੀ ਕਰ ਦੇਣਾ ਕੁਝ ਪਤਾ ਨਹੀਂ। ਹਾਲਾਂਕਿ ਉਸੇ ਹੀ ਦਿਨ ਉਸ ਮੈਨੇਜਰ ਨੂੰ ਬੇਲ ਮਿਲ ਗਈ, ਪਰ ਬੇਲ ਦੀ ਕੰਡੀਸ਼ਨ ਇਹ ਸੀ ਵੀ ਜਦ ਤੱਕ ਉਹ ਕੁੜੀ ਉਸ ਹੋਟਲ ਵਿੱਚ ਰਹਿ ਰਹੀ ਹੈ, ਤਦ ਤੱਕ ਤੂੰ ਉੱਥੇ ਨਹੀਂ ਜਾ ਸਕਦਾ। ਦੇਖੋ ਕਿੰਨੇ ਕਮਾਲ ਦੀ ਗੱਲ ਆ ਵੀ ਉਹ ਹੋਟਲ ਉਸ ਬੰਦੇ ਦਾ ਘਰ ਸੀ ਜਿੱਥੇ ਉਹਦੀ ਫੈਮਿਲੀ ਰਹਿੰਦੀ ਸੀ। ਉਹ ਆਪਣੇ ਹੀ ਘਰ ਆਪਣੀ ਫੈਮਿਲੀ ਕੋਲ ਨਹੀਂ ਜਾ ਸਕਦਾ ਸੀ। ਸਾਰੇ ਐਵੀਡੈਂਸ ਉਹਨਾਂ ਨੇ ਪੁਲਿਸ ਨੂੰ ਪ੍ਰੋਵਾਈਡ ਕਰਵਾ ਦਿੱਤੇ। ਪੁਲਿਸ ਨੇ ਕਿਹਾ ਵੀ ਸਾਡਾ ਕੰਮ ਸਾਡੀ ਜੌਬ ਕਰਨ ਦਾ ਹੁੰਦਾ ਹੈ। ਹੁਣ ਉਸ ਹੋਟਲ ਮੈਨੇਜਰ ਨੇ ਉਸ ਹੋਟਲ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਸ ਕੁੜੀ ਨੂੰ ਹੋਟਲ 'ਚੋਂ ਕੱਢ ਦਿੱਤਾ ਗਿਆ ਸੀ ਅਤੇ ਪੱਕੇ ਤੌਰ ਤੇ ਉਸ ਹੋਟਲ ਵਿੱਚੋਂ ਬੈਨ ਕਰ ਦਿੱਤਾ। ਹਾਲਾਂਕਿ ਅਗਲੀ ਕੋਰਟ ਦੀ ਸੁਣਵਾਈ ਵਿੱਚ ਕੇਸ ਨੂੰ ਡਿਸਮਿਸ ਕਰ ਦਿੱਤਾ ਜਾਵੇਗਾ, ਪਰ ਉਸਨੇ ਜੋ ਅੱਠ ਘੰਟੇ ਜੇਲ੍ਹ ਵਿੱਚ ਬਿਨਾਂ ਕਿਸੇ ਜੁਰਮ ਤੋਂ ਕੱਢੇ, ਕੋਈ ਹੋਰ ਨਹੀਂ ਜਾਣ ਸਕਦਾ। ਉਹ ਕਹਿੰਦੇ ਨੇ ਵੀ ਜਿਸ ਤਨ ਲਾਗੇ ਸੋ ਤਨ ਜਾਣੇ। ਮੈਂਟਲੀ ਤੌਰ ਤੇ ਬਹੁਤ ਜ਼ਿਆਦਾ ਪਰੇਸ਼ਾਨ ਹੋਇਆ। ਉਹ ਸੋਚ ਰਿਹਾ ਸੀ ਵੀ ਉਹ ਇੱਥੇ ਇਸ ਦੇਸ਼ ਵਿੱਚ ਕੀ ਕਰਨ ਆਇਆ, ਕਿਉਂ ਆਇਆ ਹੈ। ਸੋ ਇਸ ਸਟੋਰੀ ਨੂੰ ਦੱਸਣ ਦਾ ਕਾਰਨ ਇਹੀ ਸੀ ਵੀ ਤੁਹਾਨੂੰ ਥੋੜ੍ਹੀ ਜਿਹੀ ਅਵੇਅਰਨੈਸ ਹੋ ਜਾਵੇ। ਜੇ ਤੁਸੀਂ ਕਿਸੇ ਵੀ ਫੋਰਨ ਕੰਟਰੀ ਵਿੱਚ ਰਹਿ ਰਹੇ ਹੋ ਤਾਂ ਆਪਣੇ ਆਪ ਨੂੰ ਸੇਫ ਰੱਖੋ। ਇਹਨਾਂ ਗੋਰਿਆਂ ਦਾ ਕਲਚਰ ਸਾਡੇ ਕਲਚਰ ਨਾਲੋਂ ਬਹੁਤ ਹੀ ਅਲੱਗ ਹੈ। ਇੱਥੇ ਰੂਲਸ ਅਲੱਗ ਨੇ। ਤੁਸੀਂ ਇੱਥੇ ਕੁੜੀਆਂ ਨੂੰ ਛੱਡੋ, ਮੁੰਡਿਆਂ ਦਾ ਕੋਈ ਭਰੋਸਾ ਨਹੀਂ। ਮੇਰੀਆਂ ਇਹਨਾਂ ਵੀਡੀਓਜ਼ ਦਾ ਮਤਲਬ ਹੁੰਦਾ ਹੈ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਅਵੇਅਰਨੈਸ ਦੇਣਾ, ਜੋ ਬਾਹਰ ਦੀ ਰਿਐਲਿਟੀ ਆ ਉਹ ਦੱਸਣਾ, ਜਾਂ ਇਮੀਗ੍ਰੇਸ਼ਨ ਨਾਲ ਜੁੜੇ ਧੋਖਿਆਂ ਤੋਂ ਜਾਣੂ ਕਰਵਾਉਣਾ ਅਤੇ ਬਚਾਉਣਾ। ਮੈਂ ਉਮੀਦ ਕਰਦਾ ਕਿ ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਫਿਰ ਮਿਲਦੇ ਹਾਂ ਕਿਸੇ ਹੋਰ ਅਵੇਅਰਨੈਸ ਵਾਲੀ ਵੀਡੀਓ ਵਿੱਚ। ਧੰਨਵਾਦ।